ਸੱਜਣੋ, ਸੁੱਖੇ ਵੀਰ ਤੇ ਨੰਬਰਦਾਰ ਬਾਈ ਦੇ ਕੋਲੋਂ ਪਿੰਡ ਸ਼ੇਰਖਾਂ ਦੇ ਵਿੱਚੋਂ ਆਪਾਂ ਵੀਡੀਓ ਕਵਰ ਕੀਤੀ ਆ, ਜ਼ਿਲ੍ਹੇ ਫਿਰੋਜ਼ਪੁਰ ਦਾ ਸ਼ੇਰਖਾਂ ਪਿੰਡ ਆ। ਸੁੱਖੇ ਵੀਰੇ, ਜਿਹੜੀ ਪਹਿਲੇ ਨੰਬਰ ਤੇ ਝੋਟੀ, ਇਹਦੀ ਕੀ ਡਿਟੇਲ ਆ?
ਇਹ ਪਹਿਲਾ ਸੂਆ ਸੂਈ ਆ ਜੀ।
ਠੀਕ ਹੈ ਜੀ।
ਦੂਜੇ ਵਾਸਤੇ ਡੇਢ ਮਹੀਨੇ ਦੱਸੀ ਮਾਲਕਾਂ ਨੇ।
ਠੀਕ ਹੈ ਜੀ।
ਹਾਂਜੀ।
ਮੰਨ ਲਓ ਡੇਢ ਮਹੀਨੇ ਦੀ ਗੱਭਣਾ, ਦੁੱਧ ਹੁਣ ਕਿੰਨਾ ਤਿਆਰ ਹੋਊਗਾ ਜੀ?
ਯਾਰ ਉੱਥੇ ਤਾਂ ਹੈਗਾ ਸੱਤ ਕਿਲੋ।
ਠੀਕ ਹੈ ਜੀ।
ਹਜੇ ਉਰਾ ਪੁਰਾ ਕਰਦੀ ਆ ਵੀ ਅਸੀਂ ਟੀਕਾ ਨਹੀਂ ਲਾਇਆ, ਉਹੀ ਚੋਈ ਰਾਤੀ ਇਹਨੂੰ।
ਓਕੇ, ਕੀ ਮੁੱਲ ਰਹੂਗਾ ਵੀਰੇ ਇਹਦਾ?
ਮੁੱਲ ਇਹਦਾ ਅੱਸੀ ਹਜ਼ਾਰ ਰੁਪਈਆ ਜੀ।
ਤੇ ਦੋ ਨੰਬਰ ਤੇ ਜਿਹੜੀ ਝੋਟੀ ਆ ਵੀਰੇ?
ਇਹਦਾ ਸੱਠ ਹਜ਼ਾਰ ਰੁਪਈਆ। ਇਹਦਾ ਛੱਬੀ ਤਰੀਕ ਦਾ ਟੀਕਾ ਭਰਿਆ ਹੈ ਜੀ।
ਇਹ ਕਿੰਨਾ ਟਾਈਮ ਹੋ ਗਿਆ ਇਹਨੂੰ ਬਣੀ ਨੂੰ? ਛੱਬੀ ਤਰੀਕ ਨੂੰ ਇਹਦਾ ਟੀਕਾ ਭਰਿਆ ਵਾ।
ਹਾਂਜੀ।
ਜਿਹੜੀ ਅ, ਇਹ ਤਾਂ ਪਚਵੰਜਾ ਹਜ਼ਾਰ ਰੁਪਿਆ ਮੁੱਲ ਆ ਵੀਰੇ?
ਨਹੀਂ, ਇਹਦਾ ਸੱਠ ਹਜ਼ਾਰ ਰੁਪਈਆ ਮੁੱਲ।
ਸੱਠ ਹਜ਼ਾਰ, ਪਚਵੰਜਾ ਚ ਹਾਂ ਨਾ ਕੀਤੀ ਆ।
ਹਾਂਜੀ।
ਤੇ ਜਿਹੜੀ ਤਿੰਨ ਨੰਬਰ ਤੇ ਆ ਗਈ ਲਾਸਟ ਤੇ ਵੀਰੇ?
ਇਹਨੂੰ ਬਾਈ ਨੌਵਾਂ ਮਹੀਨਾ ਲੱਗ ਜਾਣਾ ਕੱਲ ਨੂੰ, ਅੱਠ ਕੰਪਲੀਟ ਹੋ ਗਿਆ ਜੀ।
ਗਿਆਰਾਂ ਤਰੀਕ ਨੂੰ, ਕੱਲ ਨੂੰ ਨੌਵਾਂ ਮਹੀਨਾ ਲੱਗ ਜਾਣਾ ਇਹਨੂੰ।
ਹਾਂਜੀ।
ਨੀਲੀ ਰਾਵੀ ਦੇ ਵਿੱਚ ਹੀ ਇਹ ਪੈਂਦੀ ਆ ਪ੍ਰੋਪਰ।
ਹਾਂਜੀ। ਹਾਂਜੀ, ਗਾਂ ਇਹਦੇ ਨਿਉਣ ਦਾ ਟੀਕਾ ਭਰਿਆ ਹੋਇਆ, ਭਰਾਇਆ ਉਹਨਾਂ ਮਾਲਕਾਂ ਨੇ।
ਨਿਉਣ ਦਾ ਟੀਕਾ ਲੱਗਾ ਹੋਇਆ। ਅੱਜ ਅ, ਦਸ ਤਰੀਕ ਨੂੰ ਆਪਾਂ ਵੀਡੀਓ ਕਵਰ ਕੀਤੀ ਆ, ਗਿਆਰਾਂ ਤਰੀਕ ਨੂੰ ਇਹਨੂੰ ਜਿਹੜਾ ਲੱਗਣਾ ਨੌਵਾਂ ਮਹੀਨਾ, ਹਨਾ ਵੀਰੇ?
ਹਾਂਜੀ।
ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਧੰਨਵਾਦ ਸੱਜਣੋ।